ਫਗਵਾੜਾ ਪੁਲਿਸ ਨੇ 15 ਦਿਨਾਂ ਵਿੱਚ ਵੱਖ-ਵੱਖ ਮਾਮਲਿਆਂ ਵਿੱਚ ਹੁਣ ਤੱਕ 82 ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਨ੍ਹਾਂ ਗੱਲਾਂ ਦਾ ਪ੍ਰਗਟਾਵਾ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਆਪਣੇ ਦਫ਼ਤਰ ਵਿਖੇ ਹੋਈ ਪੱਤਰਕਾਰ ਵਾਰਤਾ ਦੌਰਾਨ ਗੱਲਬਾਤ ਕਰਦਿਆਂ ਕੀਤਾ। ਉਨ੍ਹਾਂ ਦੱਸਿਆ ਕਿ ਇਨ੍ਹਾਂ ਵਿੱਚੋਂ ਲੁੱਟ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਕੁੱਲ 24 ਦੋਸ਼ੀ ਹਨ, ਜਦਕਿ ਲੜਾਈ ਝਗੜੇ ਵਾਲੇ 4 ਅਤੇ ਪੁਰਾਣੇ ਕ੍ਰਿਮੀਨਲ ਵਾਲੇ ਕੁੱਲ 26 ਮੁਲਜ਼ਮ ਹਨ। ਇਸ ਤੋਂ ਇਲਾਵਾ ਉਨ੍ਹਾਂ ਦੱਸਿਆ ਕਿ ਜਨਵਰੀ 2024 ਤੋਂ ਲੈ ਕੇ ਹੁਣ ਤੱਕ ਪੁਲਿਸ ਵੱਲੋਂ 695 ਚਲਾਨ ਕੱਟੇ ਗਏ ਨੇ। ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਸਮੂਹ ਫਗਵਾੜਾ ਵਾਸੀਆਂ ਪਾਸੋਂ ਜਿੱਥੇ ਸਹਿਯੋਗ ਦੀ ਅਪੀਲ ਕੀਤੀ, ਉੱਥੇ ਹੀ ਉਨ੍ਹਾਂ ਇਲਾਕਾ ਵਾਸੀਆਂ ਨੂੰ ਹਰ ਕੀਮਤ ਤੇ ਆਪਣੇ ਘਰ ਅੰਦਰ ਸੀਸੀਟੀਵੀ ਕੈਮਰੇ ਲਗਾਉਣ ਦੀ ਵੀ ਸਲਾਹ ਦਿੱਤੀ, ਤਾਂ ਜੋ ਪੁਲਿਸ ਨੂੰ ਕ੍ਰਾਈਮ ਹੋਣ ਤੋਂ ਬਾਅਦ ਆਰੋਪੀਆਂ ਨੂੰ ਫੜਨ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਇਸ ਤੋਂ ਇਲਾਵਾ ਉਨ੍ਹਾਂ ਇਹ ਵੀ ਦੱਸਿਆ ਕਿ ਸ਼ਹਿਰ ਵਾਸੀਆਂ ਦੀ ਸੁਰੱਖਿਆ ਲਈ ਇਸ ਸਮੇਂ ਸ਼ਹਿਰ ਅੰਦਰ 6-6 ਪੀਸੀਆਰ ਦੀਆਂ ਟੀਮਾਂ ਦਿਨ ਰਾਤ ਡਿਊਟੀ ਤੇ ਤਾਇਨਾਤ ਨੇ ਤੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਲਈ ਵਚਨਬੱਧ ਹਨ।
ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਅੰਡਰ ਜੋ ਅਸੀਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਮੁਹਿੰਮ ਚਲਾਈ ਹੋਈ ਹੈ, ਉਸ ਦੀ ਲੜੀ ਦੇ ਵਿੱਚ ਹੀ ਅਸੀਂ ਅੱਜ ਜਿਹੜੀ ਤੁਹਾਨੂੰ ਸਾਰੀ ਪ੍ਰੈਸ ਕਾਨਫਰੰਸ ਜਿੰਨੇ ਬੰਦੇ ਫੜੇ ਆ ਉਹਨਾਂ ਦੇ ਬਾਰੇ ਦੱਸਿਆ ਹੈ। ਔਰ ਜਿੰਨੇ ਵੀ ਅਸੀਂ ਪੁਰਾਣੇ ਸਮੇਂ ਦੇ ਵਿੱਚ ਕੁਝ ਪਿਛਲੇ 15 ਦਿਨਾਂ ਦੇ ਵਿੱਚ ਜੋ ਅਸੀਂ ਕਾਰਵਾਈ ਕੀਤੀ ਹੈ, ਉਹਦਾ ਇੱਕ ਤੁਹਾਡੇ ਨਾਲ ਅਸੀਂ ਡਾਟਾ ਸ਼ੇਅਰ ਕਰਨਾ ਚਾਹ ਰਹੇ ਹਾਂ। ਪਿਛਲੇ 1 ਸਤੰਬਰ ਤੋਂ ਲੈ ਕੇ ਹੁਣ ਤੱਕ ਅਸੀਂ 82 ਬੰਦੇ ਅਰੈਸਟ ਕੀਤੇ ਨੇ ਜੀ, ਵੱਖ-ਵੱਖ ਧਾਰਾਵਾਂ ਦੇ ਵਿੱਚ ਜਿਹੜੇ ਸਾਡੇ ਕੋਲ ਅਕਿਊਜ਼ਡ ਵਾਂਟਡ ਸੀਗੇ। ਜਿਹੜੇ ਉਹਦੇ ਵਿੱਚ ਲੁੱਟਾਂ ਖੋਹਾਂ ਔਰ ਚੋਰੀ ਵਾਲੇ ਨੇ 24 ਬੰਦੇ ਨੇ ਜੀ, 15 ਸਿਟੀ ਦੇ, 2 ਸਦਰ, 3 ਸਤਨਾਮਪੁਰਾ ਔਰ 4 ਰਾਵਲਪਿੰਡੀ। ਸੋ 82 ਦੇ ਵਿੱਚੋਂ 24 ਸਾਡੇ ਉਹੀ ਨੇ ਜਿਹੜੇ ਲੁੱਟਾਂ ਖੋਹਾਂ ਔਰ ਚੋਰੀਆਂ ਵਗੈਰਾ ਕਰਦੇ ਹੈਗੇ ਨੇ। ਲੜਾਈ ਝਗੜੇ ਵਾਲੇ ਸਾਡੇ ਨੇ ਜੀ 41 ਅਕਿਊਜ਼ਡ ਅਸੀਂ ਅਰੈਸਟ ਕੀਤੇ ਹੈ। ਇਹਦੇ ਵਿੱਚ ਸਿਟੀ ਫਗਵਾੜਾ ਦੇ 22, ਸਦਰ ਫਗਵਾੜਾ 8, ਸਤਨਾਮਪੁਰਾ ਦੇ 7 ਔਰ ਰਾਵਲਪਿੰਡੀ ਦੇ 4 ਅਕਿਊਜ਼ਡ ਅਰੈਸਟ ਕੀਤੇ ਨੇ। ਇਸ ਤੋਂ ਇਲਾਵਾ ਪ੍ਰੀਵੈਂਸ਼ਨ ਦੇ ਤੌਰ ਦੇ ਉੱਪਰ ਵੀ ਅਸੀਂ ਜਿਹੜੀ ਰੋਕੂ ਕਾਰਵਾਈਆਂ ਕਰਦੇ ਹਾਂ, ਅਸੀਂ 26 ਬੰਦਿਆਂ ਨੂੰ ਪ੍ਰੀਵੈਂਟਿਵਲੀ ਡਿਟੇਨ ਕੀਤਾ ਔਰ ਆਪਣੇ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਹੈ। ਸਿਟੀ ਫਗਵਾੜਾ ਦੇ ਜੀ 2, ਸਦਰ ਫਗਵਾੜਾ 3, ਸਤਨਾਮਪੁਰਾ 20 ਔਰ ਰਾਵਲਪਿੰਡੀ 1। ਇਹਨਾਂ ਦੇ ਵਿੱਚ ਸਾਡੇ ਕੋਲ ਮੈਕਸਿਮਮ ਉਹ ਹੁੰਦੇ ਨੇ ਜਿਹੜੇ ਬੇਲ ਤੇ ਆਏ ਹੁੰਦੇ ਨੇ ਔਰ ਜਿਨ੍ਹਾਂ ਦੇ ਮਲਟੀਪਲ ਪਰਚੇ ਹੋਏ ਹੁੰਦੇ ਨੇ, ਤਾਂ ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਡਿਟੇਨ ਕਰਦੇ ਤਾਂ ਕਿ ਇਹ ਵਾਰ-ਵਾਰ ਬਾਹਰ ਆ ਕੇ ਚੋਰੀਆਂ ਚਕਾਰੀਆਂ ਜਾਂ ਹੋਰ ਵਾਰਦਾਤਾਂ ਨਾ ਕਰਨ।
ਕਿੰਨੇ ਸਮੇਂ ਦੀ ਕਾਰਵਾਈ ਹੈ ਇਹ ਸਾਰੀ?
ਇਹ ਜੀ 15 ਦਿਨਾਂ ਦੀ ਹੈਗੀ ਹੈ ਜੀ। ਇਸ ਤੋਂ ਇਲਾਵਾ ਸਾਡੇ ਕਾਫੀ ਲੰਬੇ ਟਾਈਮ ਤੋਂ ਵੀ ਅਸੀਂ ਟ੍ਰੈਫਿਕ ਦੇ ਚਲਾਨ ਵੀ ਕਰ ਰਹੇ ਸੀਗੇ, ਜਿਹਦੇ ਵਿੱਚ ਅਸੀਂ 695 ਟੋਟਲ ਚਲਾਨ ਜਿਹੜੇ ਹੈਗੇ ਅਦਾਲਤ 'ਚ ਦਿੱਤੇ ਹੈਗੇ ਆ। ਔਰ ਜਿਹੜੇ ਪੀਸੀਆਰ ਵੱਲੋਂ ਵੀ ਹੈ, ਇਹ ਕਾਫੀ ਸਾਰੇ ਅਸੀਂ ਚਲਾਨ ਦਿੱਤੇ ਹੈਗੇ। ਇਹ ਚਲਾਨ ਸਾਡੇ 1 ਜਨਵਰੀ ਤੋਂ ਅਸੀਂ ਡਾਟਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਦੇ ਦੇਵਾਂਗੇ। ਸੋ ਸਬ ਡਿਵੀਜ਼ਨ ਫਗਵਾੜਾ ਦੀ ਪੁਲਿਸ ਵੱਲੋਂ ਲਗਾਤਾਰ ਜਿਹੜਾ ਹੈ ਮਾੜੇ ਅਨਸਰਾਂ ਦੇ ਉੱਪਰ ਜਿਹੜਾ ਨਕੇਲ ਪਾਈ ਜਾ ਰਹੀ ਹੈ। ਅਸੀਂ ਪਹਿਲਾਂ ਵੀ ਟਰੇਸ ਕੀਤੇ ਹੈ ਤੇ ਅੱਗੇ ਤੋਂ ਵੀ ਅਸੀਂ ਵਚਨਬੱਧ ਹੈਗੇ ਆ ਔਰ ਡਿਊਟੀ ਬਾਉਂਡ ਹੈਗੇ ਆ ਕਿ ਅਸੀਂ ਜਿੰਨੇ ਵੀ ਜਿਹੜੇ ਕ੍ਰਿਮੀਨਲਸ ਹੈ ਉਹ ਅਰੈਸਟ ਕਰਨੇ ਹੈ।
ਤੁਹਾਡੇ ਮਾਧਿਅਮ ਰਾਹੀਂ ਮੈਂ ਕੁਝ ਅਪੀਲ ਕਰਨਾ ਚਾਹੁੰਦੀ ਹਾਂ ਪਬਲਿਕ ਨੂੰ ਕਿ ਕਾਈਂਡਲੀ ਆਪਣੇ ਜਿਹੜੇ ਹੈ ਘਰਾਂ 'ਚ, ਦੁਕਾਨਾਂ, ਫੈਕਟਰੀਆਂ, ਇਹਨਾਂ ਤੇ ਆਪਣੇ ਪਲੀਜ਼ CCTV cameras ਲਗਵਾਓ, ਜਿਨ੍ਹਾਂ ਦਾ ਫੋਕਸ ਨਾ ਸਿਰਫ ਤੁਹਾਡੇ ਇੰਟਰਨਲ ਏਰੀਆਜ਼ ਬਟ ਤੁਹਾਡੇ ਐਂਟਰੀ ਐਗਜ਼ਿਟ ਜ਼ਰੂਰ ਕਵਰ ਹੁੰਦੇ ਹੋਣ, ਸੋ that in case ਕੋਈ ਕ੍ਰਿਮੀਨਲ ਇੱਦਾਂ ਕੋਈ ਵਾਰਦਾਤ ਕਰਦਾ ਤੇ ਸਾਨੂੰ ਉਹਦੇ 'ਚ ਟਰੇਸ ਕਰਨ 'ਚ ਹੈਲਪ ਹੋਵੇ। ਇਸ ਤੋਂ ਇਲਾਵਾ ਜੇਕਰ ਕਦੇ ਕੋਈ ਲਾਈਟ ਚਲੇ ਜਾਂਦੀ ਹੈ ਜਾਂ ਕੋਈ ਮੌਸਮ ਦੀ ਖਰਾਬੀ ਕਰਕੇ ਹੈ, ਤਾਂ ਉਹ ਇਨਵਰਟਰਸ ਦੇ ਕਨੈਕਸ਼ਨ ਜ਼ਰੂਰ ਦਿੱਤੇ ਹੋਣ ਤਾਂ ਕਿ ਸਾਡੇ ਕੋਲੇ ਜਿਹੜੀ ਹੈ ਉਹ ਟਰੇਸ ਕਰਨ ਲਈ ਸਾਡੇ ਲਈ ਉਹ ਮਦਦ ਹਾਸਲ ਹੋ ਸਕੇ। ਇਸ ਤੋਂ ਇਲਾਵਾ ਤੁਹਾਡੇ ਧਿਆਨ ਦੇ ਵਿੱਚ ਕੋਈ ਏਰੀਆ ਦੇ ਵਿੱਚ ਕੋਈ ਬੰਦਾ ਕ੍ਰਾਈਮ ਕਰਦਾ ਹੈ, ਪਲੀਜ਼ ਸਾਡੇ ਤੱਕ ਪਹੁੰਚ ਕਰੋ। ਅਸੀਂ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖਾਂਗੇ ਔਰ ਉਸ ਇਨਫੋਰਮੇਸ਼ਨ ਦੇ ਉੱਪਰ ਉਹਨੂੰ ਵੈਰੀਫਾਈ ਕਰਕੇ ਐਕਸ਼ਨ ਲਿਆ ਜਾਏਗਾ।
PCR ਦੇ ਕਿੰਨੇ ਕੁ ਮੋਟਰਸਾਈਕਲ ਇਸ ਟਾਈਮ ਵਰਕਿੰਗ ਕੰਡੀਸ਼ਨ 'ਚ ਹੈਗੇ ਜੀ?
PCR ਦੇ ਸਾਡੇ ਜੀ 6 ਬੀਟਾਂ ਚੱਲ ਰਹੀਆਂ ਨੇ। ਰਾਤ ਦੇ ਸਮੇਂ ਤੇ ਵੀ ਸਾਡੀਆਂ ਜਿਹੜੀਆਂ ਨੇ 6 ਬੀਟਸ ਹੁੰਦੀਆਂ ਨੇ, ਤਾਂ ਉਹਨਾਂ ਦੇ ਜਿਹੜੇ ਨੰਬਰਸ ਹੈਗੇ ਅਸੀਂ ਪਹਿਲਾਂ ਵੀ ਸਰਕੂਲੇਟ ਕੀਤੇ ਆ, ਅਸੀਂ ਹੁਣ ਵੀ ਕਰ ਦੇਵਾਂਗੇ। ਇਹ ਅਸੀਂ ਕਲਸਟਰਸ ਦੇ ਵਿੱਚ ਵੰਡੇ ਹੋਏ ਆ ਤੇ ਤੁਰੰਤ ਜਿਹੜਾ ਸਾਡਾ ਫਸਟ ਰਿਸਪੌਂਡਰ ਸਾਡਾ PCR ਹੈ। ਇਸ ਤੋਂ ਇਲਾਵਾ ਸਾਡੇ ਡਿਊਟੀ ਆਫੀਸਰਸ ਹਰ ਥਾਣੇ ਦੇ ਵਿੱਚ ਹੁੰਦੇ ਨੇ, SHO ਸਾਹਿਬਾਨ ਨੇ, ਸਾਡਾ ਕੰਟਰੋਲ ਰੂਮ ਫਗਵਾੜਾ ਦਾ ਹੀ ਹੈਗਾ, ਉਹਦਾ ਨੰਬਰ ਵੀ ਅਸੀਂ ਦੁਬਾਰਾ ਸਰਕੂਲੇਟ ਕਰ ਦੇਵਾਂਗੇ ਤੁਹਾਡੇ ਮਾਧਿਅਮ ਰਾਹੀਂ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਐਂਡ ਅਸੀਂ ਰਿਸਪੌਂਡ ਕਰਾਂਗੇ ਜੀ।
ਹੁਣ ਜੇ ਪੁਲਿਸ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ ਕਿ 100 ਨੰਬਰ ਕਰਦੇ ਸੀ, ਕੀ 100 ਨੰਬਰ ਵਰਕਿੰਗ ਹੈ ਜਾਂ?
112 ਤੇ ਹੈ ਜੀ। 112 ਦਾ ਨੰਬਰ ਜਿਹੜਾ ਹੁਣ ਲੇਟੈਸਟ ਜੋ ਸਾਡਾ ਐਮਰਜੈਂਸੀ ਕੰਟੈਕਟ ਨੰਬਰ ਹੈਗਾ। ਇਸ ਤੋਂ ਇਲਾਵਾ ਸਾਡਾ ਜਿਹੜਾ ਫਗਵਾੜਾ ਦਾ ਕੰਟਰੋਲ ਰੂਮ ਨੰਬਰ ਹੈਗਾ, ਤੁਸੀਂ ਉਹਦੇ ਤੇ ਵੀ ਕਰ ਸਕਦੇ ਹੋ, 24 ਘੰਟੇ ਅਵੇਲੇਬਲ ਜੀ।